ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਸਵਾਗਤ ਹੈ ਆਪ ਜੀ ਦੇ ਆਪਣੇ ਚੈਨਲ Gyan Gur Sagar ਦੇ ਵਿੱਚ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਿੱਧਵਟੀ ਪਾਤਸ਼ਾਹੀ ਪਹਿਲੀ, ਜੋ ਕਿ Kurukshetra ਹਰਿਆਣਾ ਵਿਖੇ ਸਥਿਤ ਹੈ। ਇਹ ਗੁਰਦੁਆਰਾ ਸਾਹਿਬ Kurukshetra ਵਿਖੇ ਬ੍ਰਹਮ ਸਰੋਵਰ ਦੇ ਕਿਨਾਰੇ ਉੱਤੇ ਬਣਿਆ ਹੋਇਆ ਹੈ। ਇਸ ਜਗ੍ਹਾ ਉੱਤੇ ਧੰਨ ਧੰਨ ਸ੍ਰੀ Guru Nanak Dev Ji ਮਹਾਰਾਜ ਜੀ ਨੇ ਆਪਣੇ ਪਾਵਨ ਚਰਨ ਪਾਏ ਅਤੇ ਭਟਕੇ ਹੋਏ ਲੋਕਾਂ ਨੂੰ ਸਮਝਾ ਕੇ ਸਿੱਧੇ ਰਸਤੇ ਪਾਇਆ। ਜਗਤ ਗੁਰੂ ਸ੍ਰੀ Guru Nanak Dev Ji ਮਹਾਰਾਜ ਜਦੋਂ ਪਹਿਲੀ ਉਦਾਸੀ ਸੁਲਤਾਨਪੁਰ ਲੋਧੀ ਤੋਂ ਆਰੰਭ ਕਰਦੇ ਹਨ, ਤਾਂ ਪਹਿਲੀ ਉਦਾਸੀ ਸਮੇਂ ਰਸਤੇ ਵਿੱਚ ਲੋਕਾਂ ਨੂੰ ਭਰਮਾਂ ਵਿੱਚੋਂ ਕੱਢਦੇ ਹੋਏ, ਸੰਗਤਾਂ ਨੂੰ ਇੱਕ ਪਰਮਾਤਮਾ ਨਾਲ ਜੋੜਦੇ ਹੋਏ ਸੰਨ ਪੰਦਰਾਂ ਸੌ ਪੰਦਰਾਂ ਈਸਵੀ ਨੂੰ ਵਿਸਾਖ ਦੀ ਅਮਾਵਸ ਵਾਲੇ ਦਿਨ ਸੂਰਜ ਗ੍ਰਹਿਣ ਸਮੇਂ Kurukshetra ਇਸ ਜਗ੍ਹਾ ਉੱਤੇ ਪਹੁੰਚੇ। ਗੁਰੂ ਜੀ ਬ੍ਰਹਮ ਸਰੋਵਰ ਦੇ ਕਿਨਾਰੇ ਆ ਕੇ ਬੈਠੇ ਅਤੇ ਉਸ ਸਮੇਂ ਹਿੰਦੂ ਜਗਤ ਦੇ ਵਿੱਚ ਇੱਕ ਨਿਯਮ ਸੀ ਕਿ ਸੂਰਜ ਗ੍ਰਹਿਣ ਸਮੇਂ ਅੱਗ ਨਹੀਂ ਬਾਲਣੀ ਤੇ ਕੁਝ ਵੀ ਪਕਾਉਣਾ ਨਹੀਂ। ਇਸੇ ਜਗ੍ਹਾ ਤੇ ਇੱਕ ਰਾਜਾ ਧੰਨ ਸ੍ਰੀ Guru Nanak Dev Ji ਮਹਾਰਾਜ ਜੀ ਦੇ ਦਰਸ਼ਨਾਂ ਨੂੰ ਆਇਆ, ਤਾਂ ਉਸ ਰਾਜੇ ਨੇ ਇੱਕ ਸ਼ਿਕਾਰ ਕੀਤਾ ਹੋਇਆ ਮਿਰਗ ਦਾ ਮਾਸ Guru Nanak Dev Ji ਨੂੰ ਭੇਟ ਕੀਤਾ। ਧੰਨ ਸ੍ਰੀ Guru Nanak Dev Ji ਮਹਾਰਾਜ ਜੀ ਨੇ ਹਿੰਦੂ ਜਗਤ ਦੇ ਸੂਰਜ ਗ੍ਰਹਿਣ ਵੇਲੇ ਅੱਗ ਨਾ ਬਾਲਣ ਦੇ ਭਰਮ ਨੂੰ ਤੋੜਨ ਲਈ Guru Nanak Dev Ji ਮਹਾਰਾਜ ਜੀ ਨੇ ਅੱਗ ਬਾਲ ਕੇ ਇੱਕ ਦੇਗ ਵਿੱਚ ਮਿਰਗ ਦਾ ਮਾਸ ਰਿੰਨ੍ਹਿਆ ਅਤੇ ਲੰਗਰ ਛਕਾਉਣ ਵੇਲੇ ਸ੍ਰੀ Guru Nanak Dev Ji ਮਹਾਰਾਜ ਜੀ ਨੇ ਖੀਰ ਦਾ ਪ੍ਰਸ਼ਾਦ ਸੰਗਤਾਂ ਨੂੰ ਛਕਾਇਆ ਅਤੇ ਮਾਸ ਖਾਣ ਜਾਂ ਨਾ ਖਾਣ ਨੂੰ ਮੂਰਖਾਂ ਦੀ ਬਹਿਸ ਸਾਬਿਤ ਕੀਤਾ ਅਤੇ ਗੁਰਬਾਣੀ ਦੀ ਪੰਕਤੀ ਦਾ ਉਚਾਰਨ ਕੀਤਾ, ਮਾਸ ਮਾਸ ਕਰ ਮੂਰਖ ਝਗੜੇ, ਜੋ ਕਿ ਅੰਗ ਬਾਰਾਂ ਸੌ ਉਨਾਨਵੇਂ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਦਰਜ ਹੈ। ਇਸੇ ਜਗ੍ਹਾ ਇੱਕ ਪੰਡਤ ਨਾਨੂ ਹਾਜ਼ਰ ਹੋਇਆ, ਜੋ ਗੁਰੂ ਸਾਹਿਬ ਦੇ ਚਰਨੀ ਲੱਗ ਕੇ ਵਿਵੇਕ ਬੁੱਧੀ ਦਾ ਮਾਲਕ ਬਣਿਆ ਅਤੇ ਵੇਦ ਵਿਆਸ ਦੇ ਭਵਿੱਖ ਵਾਕ ਅਨੁਸਾਰ ਕਲਯੁਗ ਬੇਦੀ ਬੰਚੇਸ ਨਾਨਕ ਦੇ ਅਨੁਸਾਰ Guru Nanak Dev Ji ਮਹਾਰਾਜ ਜੀ ਕਲਯੁਗ ਦੇ ਅਵਤਾਰ ਹਨ, ਪੰਡਤ ਜੀ ਨੇ ਪਹਿਚਾਣ ਕੀਤੀ। ਇਸੇ ਜਗ੍ਹਾ ਗੁਰਦੁਆਰਾ ਪਾਤਸ਼ਾਹੀ ਪਹਿਲੀ ਸਿੱਧਵਟੀ ਸੁਭਾਇਮਾਨ ਹੈ। ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਆਪ ਜੀ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਇਸ ਅਸਥਾਨ ਦੇ ਦਰਸ਼ਨ ਜ਼ਰੂਰ ਕਰੋ ਜੀ। ਬੇਨਤੀ ਹੈ ਕਿ ਅਗਰ ਆਪ ਜੀ ਦੇ ਇਲਾਕੇ ਵਿੱਚ ਵੀ ਗੁਰੂ ਸਾਹਿਬਾਂ ਦੀ ਕੋਈ ਯਾਦਗਾਰ ਇਤਿਹਾਸਕ ਜਗ੍ਹਾ ਮੌਜੂਦ ਹੈ, ਤਾਂ ਆਪ ਜੀ ਸਕਰੀਨ ਉੱਪਰ ਚੱਲਦੇ ਹੋਏ ਨੰਬਰਾਂ ਉੱਤੇ ਸੰਪਰਕ ਜ਼ਰੂਰ ਕਰੋ ਜੀ।
ਤਾਂ ਜੋ ਦਾਸ ਉਸ ਜਗ੍ਹਾ ਉੱਤੇ ਪਹੁੰਚ ਕੇ ਗੁਰੂ ਸਾਹਿਬਾਂ ਦੀ ਕਿਰਪਾ ਨਾਲ ਉਸ ਜਗ੍ਹਾ ਦੇ ਇਤਿਹਾਸ ਨੂੰ ਸੋਸ਼ਲ ਮੀਡੀਆ ਰਾਹੀਂ ਸੰਗਤਾਂ ਨੂੰ ਦਰਸ਼ਨ ਕਰਵਾ ਸਕਣ। ਹੋਈਆਂ ਭੁੱਲਾਂ ਦੀ ਖਿਮਾ।
ਹਮ ਸਰ ਦੀਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਇਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਅਬ ਪਤਿਆਰ ਕਿਆ।